ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ ਸਾਹਮਣੇ ਆ ਰਹੀ ਹੈ। ਮੁਲਾਜ਼ਮਾਂ ਨੂੰ 55% ਡੀਏ ਦੀ ਖੁਸ਼ਖਬਰੀ ਪੰਜਾਬ ਦੇ ਮੁਲਾਜ਼ਮਾਂ ਲਈ ਬਣੀ ਚਿੰਤਾ ਦਾ ਵਿਸ਼ਾ। ਕੇਂਦਰ ਦੇ ਨਵੇਂ ਜਿਹੜੇ ਐਲਾਨ ਦੇ ਮਗਰੋਂ ਯੂਟੀ ਦੇ ਮੁਲਾਜ਼ਮਾਂ ਦੀ ਤਨਖਾਹਾਂ ਦੇ ਵਿੱਚ ਹੋਇਆ ਵਾਧਾ, ਪੰਜਾਬ ਦੇ ਸਰਕਾਰੀ ਕਰਮਚਾਰੀ ਹੋਏ ਨਿਰਾਸ਼। ਕੀ ਮਿਲੇਗਾ ਉਹਨਾਂ ਨੂੰ ਵੀ 55% ਡੀਏ? ਚੰਡੀਗੜ੍ਹ ਪ੍ਰਸ਼ਾਸਨ ਨੇ ਆਪਣੇ ਮੁਲਾਜ਼ਮਾਂ ਦੀ ਵੱਡਾ ਜਿਹੜਾ ਤੋਹਫਾ ਦਿੰਦਿਆਂ ਹੋਇਆਂ 2 ਅਪ੍ਰੈਲ 2025 ਨੂੰ ਕੇਂਦਰ ਸਰਕਾਰ ਦੇ ਵੱਲੋਂ ਐਲਾਨ ਕੀਤੇ ਗਏ 2% ਵਾਧੂ ਡੀਏ ਨੂੰ ਲਾਗੂ ਕਰ ਦਿੱਤਾ ਹੈ। ਹੁਣ ਯੂਟੀ ਦੇ ਚੰਡੀਗੜ੍ਹ ਦੇ ਹਜ਼ਾਰਾਂ ਮੁਲਾਜ਼ਮਾਂ ਨੂੰ 55% ਡੀਏ ਮਿਲੇਗਾ, ਜੋ ਕਿ ਪਹਿਲਾਂ 53% ਸੀ। ਇਹ ਨੋਟੀਫਿਕੇਸ਼ਨ ਪ੍ਰਸ਼ਾਸਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ। ਇਸ ਵਾਧੇ ਤੋਂ ਬਾਅਦ ਯੂਟੀ ਦੇ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਹੋਰ ਵੀ ਵਾਧਾ ਹੋਵੇਗਾ ਅਤੇ ਇਹ ਹਾਲਾਤ ਕੁਝ ਕੁਝ ਸਮੇਂ ਨੂੰ ਯਾਦ ਕਰਵਾਉਂਦੇ ਹਨ ਕਿ ਜਦੋਂ ਚੰਡੀਗੜ੍ਹ ਦੇ ਮੁਲਾਜ਼ਮ ਪੰਜਾਬ ਸਕੇਲ ਦੀ ਮੰਗ ਲਈ ਹੜਤਾਲਾਂ ਤੇ ਰੈਲੀਆਂ ਕਰਦੇ ਸੀ, ਅੱਜ ਉਹੀ ਮੁਲਾਜ਼ਮ ਪੰਜਾਬ ਦੇ ਮੁਲਾਜ਼ਮਾਂ ਨਾਲੋਂ 13% ਡੀਏ ਨੇ ਜਿਹੜਾ ਕਿ ਡੀਏ ਵੱਧ ਡੀਏ ਲੈ ਰਹੇ ਨੇ, ਹੱਕਦਾਰ ਬਣ ਗਏ ਨੇ। ਕਿ ਪੰਜਾਬ ਸਰਕਾਰ ਆਪਣੇ ਕਰਮਚਾਰੀਆਂ ਨੂੰ ਵੀ ਇਹੀ ਵਾਧੂ ਡੀਏ ਦੇਵੇਗੀ? ਫਿਲਹਾਲ ਪੰਜਾਬ ਦੇ ਮੁਲਾਜ਼ਮਾਂ ਨੂੰ ਕੇਵਲ 42% ਡੀਏ ਮਿਲ ਰਿਹਾ ਹੈ। ਉਹ ਪਹਿਲਾਂ ਹੀ ਜਿਹੜਾ 53% ਡੀਏ ਦੀ ਮੰਗ ਕਰ ਰਹੇ ਹਨ। ਹੁਣ ਜਿਹੜਾ 55% ਡੀਏ ਦੀ ਚਰਚਾ ਹੋਣ ਤੋਂ ਬਾਅਦ ਇਹ ਜਿਹੜਾ 13% ਦੀ ਹੋ ਗਈ ਹੈ ਡੀਏ। ਮੁਲਾਜ਼ਮਾਂ ਦਾ ਵਰਗ ਨੇ ਜਿਹੜਾ ਸਰਕਾਰ ਨੂੰ ਯਾਦ ਦਿਵਾਇਆ ਕਿ ਉਹਨਾਂ ਦਾ ਆਪਣਾ ਬਕਾਇਆ ਡੀਏ ਜਲਦ ਮਿਲਣ ਦੀ ਉਮੀਦ ਕਰ ਰਹੇ ਹਨ, ਤਾਂ ਜੋ ਉਹ ਵੀ ਕੇਂਦਰ ਪੈਟਰਨ ਦੇ ਮੁਤਾਬਕ ਤਨਖਾਹਾਂ ਲੈ ਸਕਣ। ਸੋ ਅਗਲੇ ਇਹ ਜਿਹੜੇ ਕਿ ਹਫ਼ਤਿਆਂ ਦੇ ਵਿੱਚ ਪੰਜਾਬ ਸਰਕਾਰ ਦੇ ਫੈਸਲੇ ਉੱਤੇ ਸਾਰਿਆਂ ਦੇ ਨਜ਼ਰ ਹੋਵੇਗੀ। ਮੀਟਿੰਗ ਜਿਹੜੀ ਕਿ ਹੋਣ ਜਾ ਰਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਸਵਾਗਤ ਹੈ। ਧੰਨਵਾਦ ਜੀ।